ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr. Amarjit Singh ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ 9 ਦਸੰਬਰ 2015, 24 ਮੱਘਰ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਤੁਸੀਂ ਕਿਹੜੇ ਅਹਿਮ ਮੁੱਦੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਭਾਰਤ ਦੀ ਵਿਦੇਸ਼ ਮੰਤਰੀ ਬੀਬੀ ਸੁਸ਼ਮਾ ਸਵਰਾਜ, ਵੱਡਾ ਟਿੱਕਾ ਮੱਥੇ ਤੇ ਲਾਇਆ ਹੁੰਦਾ, ਪਾਕਿਸਤਾਨ ਗਈ ਹੋਈ ਸੀ, 2 ਦਿਨ ਦੀ ਉੱਥੇ ਉਸ ਦੀ ਸਟੇ ਔਰ ਉਸ ਨੂੰ ਕਿਹਾ ਤਾਂ ਉਹਨਾਂ ਨੇ ਇੱਕ ਹਾਰਟ ਆਫ ਏਸ਼ੀਆ ਕਾਨਫਰੰਸ ਕਿ ਅਫਗਾਨਿਸਤਾਨ ਦਾ ਕੀ ਫਿਊਚਰ ਹੋਏਗਾ, ਉਸ ਨੂੰ ਅਟੈਂਡ ਕਰਨ ਸੀ। ਪਰ ਉਸ ਦੇ ਨਾਲ ਜਿਹੜਾ ਸਰਤਾਜ ਅਜ਼ੀਜ਼, ਜਿਹੜੇ ਐਡਵਾਈਜ਼ਰ ਨੇ ਸਿਕਿਉਰਿਟੀ ਮਾਮਲੇ 'ਚ ਪਾਕਿਸਤਾਨ ਦੇ, ਉਹਨਾਂ ਦੇ ਨਾਲ ਮੁਲਾਕਾਤ, ਫਿਰ ਨਵਾਜ਼ ਸ਼ਰੀਫ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਔਰ ਫਿਰ ਜੁਆਇੰਟ ਸਟੇਟਮੈਂਟ। ਤੇ ਅੱਜ ਹੀ ਬਹੁਤ ਸਾਰੇ ਜਿਹੜੇ ਵੀਰ ਉਸ ਖਿੱਤੇ ਦੀ ਪੋਲਿਟਿਕਸ ਨਾਲ ਵਾਬਸਤਾ ਨੇ ਜਾਂ ਦਿਲਚਸਪੀ ਰੱਖਦੇ ਨੇ, ਉਹਨਾਂ ਨੇ ਕਿਹਾ ਕਿ ਜੀ ਉਹਨਾਂ ਦੀ ਨਾ ਵਿਜ਼ਿਟ ਤੋਂ ਪਹਿਲਾਂ ਤੁਸੀਂ ਕਿਹਾ, ਨਾ ਵਿਜ਼ਿਟ ਦੇ ਦੌਰਾਨ ਕੁਝ ਕਿਹਾ। ਮੈਂ ਕਿਹਾ ਜੀ ਅਸੀਂ ਹੁਣ ਵਿਜ਼ਿਟ ਦੇ ਖਾਤਮੇ ਤੇ ਕਵਾਂਗੇ ਕਿ ਵੀ ਕੀ ਨਿਕਲਿਆ ਸਾਰੇ ਚੋਂ। ਤੇ ਬੇਸ਼ੱਕ ਮੁਸਕਰਾਉਂਦਿਆਂ ਦੀਆਂ ਦੋਨੋਂ ਪਾਸਿਆਂ ਦੀਆਂ ਫੋਟੋਆਂ ਨੇ ਬੀਬੀ ਦੇ ਨਾਲ ਸਰਤਾਜ ਅਜ਼ੀਜ਼ ਦੀ, ਔਰ ਨਵਾਜ਼ ਸ਼ਰੀਫ ਹੋਰਾਂ ਨੇ ਵੀ ਕਿਹਾ ਜੀ ਆਪਕਾ ਬਹੁਤ ਸ਼ੁਕਰੀਆ ਮੋਹਤਰਮਾ, ਆਪ ਪਾਕਿਸਤਾਨ ਤਸ਼ਰੀਫ ਲਾਏ। ਔਰ ਨਵਾਜ਼ ਸ਼ਰੀਫ ਦੀ ਬੇਟੀ ਨੇ welcome ਕਿਹਾ। ਸੋ ਇਹ ਸਾਰੇ ਜੈਸਚਰ ਹੁੰਦੇ ਨੇ ਜਿਹੜੇ ਬੇਸ਼ੱਕ ਜੈਸਚਰ ਦੇਖਣ ਨੂੰ ਫਰੈਂਡਲੀ ਲੱਗਦੇ ਹੁੰਦੇ ਨੇ, ਔਰ ਡਿਪਲੋਮੇਸੀ ਦੀ ਦੁਨੀਆ 'ਚ ਇਹਨੂੰ ਜਿਹੜਾ ਹੈ ਇੱਕ ਜਦੋਂ ਦੁਸ਼ਮਣ ਜੰਗ ਦੇ ਵਿੱਚ ਵੀ ਹੁੰਦੇ ਨੇ, ਇੱਕ ਦੂਸਰੇ ਦੇ ਉੱਤੇ ਗੋਲੇ ਵੀ ਵਰ ਰਹੇ ਹੁੰਦੇ ਨੇ, ਉਦੋਂ ਵੀ ਇਹ ਜਿਹੜਾ ਉਹਨਾਂ ਦਾ ਦੂਤ ਆਏ, ਇੱਧਰਲਾ ਜਾਏ, ਗੱਲਬਾਤ ਦਾ ਸਿਲਸਿਲਾ ਓਪਨ ਰਹਿੰਦਾ, ਜਿਹਨੂੰ ਅੱਜ ਦੇ ਜ਼ਮਾਨੇ ਦੇ ਵਿੱਚ ਹੌਟਲਾਈਨ ਕਹਿੰਦੇ ਨੇ ਕਿ ਹੌਟਲਾਈਨ ਜਿਹੜੀ ਹਮੇਸ਼ਾ ਓਪਨ ਹੁੰਦੀ ਹੈ। ਸੋ ਇਹ ਜਦੋਂ ਤੋਂ ਮੋਦੀ ਆਇਆ 2014 ਦੇ ਵਿੱਚ ਪਾਵਰ 'ਚ, ਉਦੋਂ ਤੋਂ ਲੈ ਕੇ ਹੁਣ ਤੱਕ ਜਿਸ ਕਿਸਮ ਦਾ ਪਾਕਿਸਤਾਨ ਪ੍ਰਤੀ ਵਰਤਾਰਾ ਭਾਰਤ ਦੇ ਹਾਕਮਾਂ ਨੇ, ਔਰ 170 ਮਿਲੀਅਨ ਮੁਸਲਮਾਨ ਜਿਹੜੇ ਭਾਰਤ ਦੇ ਨਕਸ਼ੇ 'ਚ ਕੈਦ ਨੇ ਸਿੱਖਾਂ ਵਾਂਗ, ਉਹਨਾਂ ਪ੍ਰਤੀ, ਔਰ ਉਹ ਸੈਲੀਬ੍ਰਿਟੀ ਵੀ ਇਸਲਾਮਿਕ ਦੁਨੀਆ ਦੇ ਜਿਨ੍ਹਾਂ ਨੇ ਫਿਲਮਾਂ 'ਚ ਜਾ ਕੇ ਕੋਈ ਰਾਮ ਦੀ ਭੂਮਿਕਾ ਕਿਸੇ ਨੇ ਕੀਤੀ ਹੋਏਗੀ, ਕਿਸੇ ਨੇ ਕੋਈ ਹੋਰ ਕੀਤਾ, ਸੱਚੇ ਸੁੱਚੇ ਹਿੰਦੂ ਬਣ ਕੇ ਭਾਰਤ ਮਾਤਾ ਦੀ ਜੈ ਕਰਨ ਵਾਲੇ, ਉਹਨਾਂ ਦਾ ਹਾਲ ਜੋ ਕੀਤਾ ਉਹ ਆਮਿਰ ਖਾਨ ਹੋਏ, ਸ਼ਾਹਰੁਖ ਖਾਨ ਹੋਏ ਔਰ ਉਹਨਾਂ ਨੂੰ ਵੀ ਇਹ ਖੁੱਲ੍ਹੇ ਆਮ ਇਹਨਾਂ ਦੀ ਪਾਰਟੀ ਮੋਦੀ ਦੀ ਕਿ ਭਾਈ ਪਾਕਿਸਤਾਨ ਭੇਜ ਦਿਆਂਗੇ, ਪਾਕਿਸਤਾਨ ਚਲੇ ਜਾਓ।
ਜੀ।
ਔਰ ਬਿਹਾਰ ਦੀਆਂ ਚੋਣਾਂ ਦੇ ਮੌਕੇ ਤਾਂ ਇਹਨਾਂ ਦੇ ਬੀਜੇਪੀ ਦੇ ਪ੍ਰੈਜ਼ੀਡੈਂਟ ਅਮਿਤ ਸ਼ਾਹ ਨੇ ਕਿਹਾ ਕਿ ਜੀ ਜੇ ਬੀਜੇਪੀ ਬਿਹਾਰ 'ਚ ਹਾਰੀ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਹੈ ਉਹ ਆਤਿਸ਼ਬਾਜ਼ੀ ਹੋਏਗੀ। ਸੋ ਕਹਿਣ ਦਾ ਮਤਲਬ ਇਹ ਸੀ ਕਿ ਵੀ ਉਹ ਖੁਸ਼ ਹੋਏਗਾ ਮੁਸਲਮਾਨਾਂ ਦੇ ਹਵਾਲੇ ਦੇ ਨਾਲ ਇਸ ਗੱਲ ਨੂੰ ਕਹਿਣਾ। ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਸਾਰੇ ਦੇ ਬਾਵਜੂਦ ਐਸੇ ਕਿਹੜੇ ਫੈਕਟਰ ਨੇ ਔਰ ਜਿਹੜੀ ਬਾਰਡਰ ਦੇ ਉੱਤੇ ਜਿਸ ਕਿਸਮ ਦੀ ਗੋਲਾਬਾਰੀ ਦੀਆਂ ਘਟਨਾਵਾਂ ਭਾਰਤ ਵੱਲੋਂ ਇਨੀਸ਼ੀਏਟ ਕਰਕੇ ਪਾਕਿਸਤਾਨ ਦੇ ਖਾਤੇ 'ਚ ਪਾਉਣਾ, ਔਰ ਦੁਨੀਆ ਦਾ ਕੋਈ ਫੋਰਮ ਇੰਡੀਆ ਨੇ ਨਹੀਂ ਛੱਡਿਆ ਜਿੱਥੇ ਵੀ ਕੋਈ ਦਹਿਸ਼ਤਗਰਦੀ ਦੀ ਗੱਲ ਆਈ, ਭਾਵੇਂ ਮੋਦੀ ਇੰਗਲੈਂਡ ਦੇ ਦੌਰੇ ਤੇ ਆਇਆ, ਅਮਰੀਕਾ ਦੇ ਆਇਆ, ਆਸਟ੍ਰੇਲੀਆ ਗਿਆ, ਹਰ ਥਾਂ ਆਨੇ ਬਹਾਨੇ ਜਿਹੜਾ ਭਾਵੇਂ ਉਹ ਕੋਈ ਯੂਰਪੀਅਨ ਯੂਨੀਅਨ ਦੇ ਕਿਸੇ ਇਕੱਠ ਸੀ, ਉਹਨੇ ਪਾਕਿਸਤਾਨ ਨੂੰ ਨੇਮ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਜੀ। ਜੀ।
ਸੋ ਕੁੱਲ ਮਿਲਾ ਕੇ ਜਿਹੜਾ ਸੈਕਟਰੀ ਲੈਵਲ ਦੇ ਉੱਤੇ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ, ਉਹਨੂੰ ਵੀ ਜਿਹੜਾ ਉਹ ਪੋਸਟਪੋਨ ਕੀਤਾ। ਸੋ ਹੁਣ ਇਸ ਸਾਰੇ ਤੋਂ ਬਾਅਦ ਜੇ ਮੀਡੀਆ ਜਿਸ ਕਿਸਮ ਦੀ ਅਪਰੋਚ ਦੇ ਰਿਹਾ ਕਿ ਜੀ ਬਹੁਤ ਸਕਸੈਸਫੁਲ ਵਿਜ਼ਿਟ ਰਹੀ, ਹੁਣ ਜਿਹੜੀ ਹੈ ਇਹ ਤਾਂ ਚਲੀ ਗਈ ਸੁਸ਼ਮਾ ਸਵਰਾਜ, ਔਰ ਅਗਲੇ ਸਾਲ ਸਤੰਬਰ ਦੇ ਮਹੀਨੇ 'ਚ ਸਾਰਕ ਦੇਸ਼ਾਂ ਦੀ ਮੀਟਿੰਗ ਹੋਣੀ ਹੈ ਇਸਲਾਮਾਬਾਦ 'ਚ, ਔਰ ਉਹਦੇ 'ਚ ਨਰਿੰਦਰ ਮੋਦੀ ਵੀ ਜਾਣਗੇ, ਔਰ ਇਹ ਜਿਹੜੀ ਹੈ ਬਹੁਤ ਸਕਸੈਸਫੁਲ ਵਿਜ਼ਿਟ ਹੋਈ, ਹੁਣ ਜਿਹੜੀ ਹੈ ਉਹ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਦੀ ਗੱਲ ਹੋ ਰਹੀ ਹੈ ਔਰ ਦੂਸਰਾ ਕਰ ਰਹੇ।
ਜੀ।
ਸੋ ਅਸੀਂ ਇਹ ਸਮਝਦੇ ਹਾਂ ਕਿ ਵੀ ਕਈ ਵਾਰ ਇਹ ਹੁੰਦਾ ਹੈ, ਔਰ ਮੈਂ ਦਿਲਚਸਪ ਗੱਲ ਇਹ ਹੈ ਵੀ ਜਿਹੜਾ ਮੀਡੀਆ ਇਸ ਨੂੰ ਬੜਾ ਪੋਜ਼ਿਟਿਵ ਸ਼ੇਡ 'ਚ ਵੀ ਦਿਖਾਣਾ ਚਾਹੁੰਦਾ ਹੈ, ਉਹਨਾਂ ਦਾ ਹੀ ਮੈਂ ਜਿਹੜਾ ਇੱਕ ਫਲਾਅ ਉਹ ਦੇਖਿਆ ਕਿ ਜਿਹਦੇ ਤੋਂ ਇਹ ਲੱਗਦਾ ਹੈ ਕਿ ਬਈ ਜੇ ਪਤੀਲੇ ਦੇ ਬਾਹਰ ਤੁਸੀਂ ਲੇਬਲ ਲਾ ਦਿਓ ਜੀਰਾ ਵਿੱਚ ਹੈ, ਉਹਦੇ ਪਾਓ ਉਹਦੇ ਵਿੱਚ ਕੁਝ ਵੀ ਨਾ ਹੈ, ਫਿਰ ਉਹ 'ਤੇ ਲਾ ਦਿਓ ਗਰਮ ਮਸਾਲਾ, ਫਿਰ ਉਸ 'ਤੇ ਲਾ ਦਿਓ ਕੋਈ ਹੋਰ, ਮੈਨੂੰ ਕੋਈ ਆ ਨਹੀਂ ਰਿਹਾ, ਧਨੀਆ ਲਿਖ ਦਿਓ, ਔਰ ਉਹਦੇ 'ਚ ਉਹਦਾ ਕੰਟੈਂਟ ਨਾਲ ਤਾਂ ਕੋਈ ਫਰਕ ਨਹੀਂ ਪੈਣਾ, ਵਿੱਚ ਉਹਦੇ ਸਵਾਹ ਰੱਖੀ ਹੋਈ ਹੈ, ਤੁਸੀਂ ਭਾਵੇਂ ਬਾਹਰ ਲੇਬਲ ਜੋ ਮਰਜ਼ੀ ਲਾਈ ਜਾਓ।
ਜੀ। ਜੀ। ਜੀ।
ਸੋ ਇਹ ਆ ਗਿਆ ਜੀ ਕਿ ਇਹ ਜਿਹੜਾ ਹੁਣ ਡਾਇਲੌਗ ਹੋਣਾ ਹੈ, ਇਹਦਾ ਪਹਿਲਾ ਨਾਂ ਕੰਪੋਜ਼ਿਟ ਡਾਇਲੌਗ ਸੀ, ਤੇ ਫਿਰ ਕੰਪੋਜ਼ਿਟ ਡਾਇਲੌਗ ਦੀ ਥਾਂ ਤੇ ਇਹਦਾ ਨਾਂ ਰਿਜ਼ਿਊਮਡ ਡਾਇਲੌਗ ਬਣ ਗਿਆ, ਤੇ ਹੁਣ ਇਹਦਾ ਨਾਂ ਹੈ ਕੰਪਰੇਹੈਂਸਿਵ ਬਾਈਲੇਟਰਲ ਡਾਇਲੌਗ। ਹੁਣ ਇਹੀ ਹੈ ਕਿ ਵੀ ਧਨੀਆ ਹੈ ਕਿ ਜੀਰਾ ਹੈ ਕਿ ਗਰਮ ਮਸਾਲਾ ਹੈ, ਲੇਕਿਨ ਉਹਦੇ ਵਿੱਚ ਸਵਾਹ ਹੈ।
ਜੀਰਾ।
ਹੁਣ ਉਹਨੂੰ ਜਦੋਂ ਕੰਪੋਜ਼ਿਟ ਡਾਇਲੌਗ ਕਿਹਾ, ਉਦੋਂ ਵੀ ਉਹਦੇ 'ਚ ਕੁਝ ਨਹੀਂ ਨਿਕਲਿਆ, ਕਿਉਂਕਿ ਕੱਢਣ ਦੀ ਨੀਅਤ ਨਹੀਂ ਹੈ।
ਜੀ। ਜੀ।
ਜਿਹੜੀ ਵੱਡੀ ਧਿਰ ਹੈ ਪਾਕਿਸਤਾਨ ਨਾਲ ਤਾਂ ਉਹਨਾਂ ਨੇ ਕੀ ਕੱਢਣਾ, ਜਿੱਥੇ 1000 ਸਾਲ ਦੀ ਸਾਈਕੋ ਹਿਸਟਰੀ ਹੈ, ਔਰ ਜਿਹਦੇ ਬਾਰੇ ਜਦੋਂ ਐਨ ਇੰਡੀਆ ਨੇ 1998 'ਚ ਆਪਣੇ ਨਿਊਕਲੀਅਰ ਧਮਾਕੇ ਕੀਤੇ, ਤੇ ਅਡਵਾਨੀ ਨੇ ਨੋਟਿਸ ਦੇ ਦਿੱਤਾ ਸੀ ਕਿ ਪਾਕਿਸਤਾਨ ਨੂੰ, ਜਿਹਦੀ ਸ਼ਬਦਾਵਲੀ ਸੀ ਵੀ ਕਸ਼ਮੀਰ ਫੜਾ ਦਿਓ ਸਾਨੂੰ।
ਜੀ ਜੀ।
ਇਹ ਤਾਂ ਵੱਖਰੀ ਗੱਲ ਹੈ ਕਿ 2 ਹਫ਼ਤੇ ਬਾਅਦ ਜਦੋਂ ਪਾਕਿਸਤਾਨ ਨੇ ਵੀ ਧਮਾਕੇ ਕੀਤੇ ਤੇ ਫਿਰ ਇਹਨਾਂ ਦੇ ਚਿਹਰੇ ਤੇ ਹਵਾਈਆਂ ਉੱਡੀਆਂ ਹੋਈਆਂ ਸੀ, ਇਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਇਹ ਕੀ ਹੋ ਗਿਆ, ਕਿਉਂਕਿ ਇਹ ਸਮਝਦੇ ਸੀ ਕਿ ਪਾਕਿਸਤਾਨ ਦਾ ਬਲਫ ਹੈ ਨਿਊਕਲੀਅਰ ਪ੍ਰੋਗਰਾਮ। ਸੋ ਹੁਣ ਉਸ ਮਾਹੌਲ 'ਚ ਜਦੋਂ ਕਿ ਔਰ ਕਿਵੇਂ ਧਮਕੀਆਂ ਦਾ ਦੌਰ ਦੌਰਾ ਔਰ ਇਹ ਸਾਰੇ ਤੁਸੀਂ 1.5 ਸਾਲ ਦੇ ਵਿੱਚ ਜਿੰਨਾ ਐਂਟਾਈ ਪਾਕਿਸਤਾਨ ਔਰ ਐਂਟਾਈ ਇਸਲਾਮਿਕ ਰੈਟਰਿਕ ਇੰਡੀਅਨ ਪਾਰਲੀਮੈਂਟ ਤੋਂ ਲੈ ਕੇ ਆਮ ਗਲੀਆਂ ਸੜਕਾਂ ਤੱਕ ਹੋਇਆ, ਇੰਨਾ ਤਾਂ ਸਾਰੇ 67 ਸਾਲ ਦਾ ਇਕੱਠਾ ਕਰ ਲਓ ਤਾਂ ਓਨਾ ਕਿਸੇ ਨੇ ਨਹੀਂ ਕੀਤਾ ਹੁਣ।
ਜੀ ਜੀ।
ਸੋ ਹੁਣ ਇਹਦੇ ਚੋਂ ਕੋਈ ਇਹ ਐਕਸਪੈਕਟ ਕਰੇ ਕਿ ਜੀ ਕੁਝ ਨਿਕਲ ਆਇਆ, ਸਿਰਫ ਇਹ ਡਾਇਲੌਗ ਦੇ ਨਾਂ ਥੱਲੇ ਇਹਨਾਂ ਨੇ ਕੋਈ ਕੁਝ ਬਦਲਿਆ ਨਹੀਂ ਹੈ ਉੱਥੇ। ਔਰ ਜੇ ਤੁਸੀਂ ਸਾਰਿਆਂ ਨੂੰ ਦੇਖੋ ਕਿ ਜੀ ਹੁਣ ਇਹਦੇ ਤੇ ਵੀ ਗੱਲ ਹੋਏਗੀ, ਇਹਦੇ ਤੇ ਵੀ ਹੋਏਗੀ, ਇਹਦੇ ਤੇ ਵੀ ਹੋਏਗੀ, ਔਰ ਇੱਕ ਜਿਹੜਾ ਇਸ ਸਾਰੇ 'ਚ ਹੈ ਕਿ India said no to any cricket series between India and Pakistan. India ਨੇ ਕਿਹਾ ਜੀ ਨਹੀਂ, ਕ੍ਰਿਕਟ ਨਹੀਂ ਹੋ ਸਕਦਾ। ਹੁਣ ਬਾਕੀ ਸਾਰੀਆਂ ਚੀਜ਼ਾਂ ਤਾਂ ਮਤਲਬ ਦੀਆਂ ਨੇ, ਉਹਨਾਂ ਤੇ ਕੀ ਗੱਲ ਕਰਨਗੇ ਜਿਹੜੇ ਕਿ ਬੇਮਤਲਬ ਫਜ਼ੂਲ ਜਿਹੀ ਚੀਜ਼ ਅੰਗਰੇਜ਼ਾਂ ਦੀ ਲੈਗੇਸੀ, ਟਾਈਮ ਖਰਾਬ ਕਰਨ ਵਾਲੀ ਖੇਡ, ਜਿਹਦੇ ਥੱਲੇ ਹੈ ਹੀ ਗੁਲਾਮੀ ਦੀਆਂ ਲੈਗੇਸੀਜ਼ ਜਿਹੜੀਆਂ ਛੱਡ ਕੇ ਆਏ ਨੇ ਅੰਗਰੇਜ਼, ਜਿੱਥੇ ਜਿੱਥੇ ਗਏ ਨੇ ਉਹਨਾਂ 'ਚ ਕ੍ਰਿਕਟ ਵੀ ਹੈ।
ਜੀ।
ਔਰ ਇਹ ਵੀ ਚੱਲ ਰਿਹਾ ਸੀ ਕਿ ਜੇ ਇੰਡੀਆ 'ਚ ਨਹੀਂ ਹੋ ਸਕਦਾ, ਪਾਕਿਸਤਾਨ 'ਚ ਨਹੀਂ ਹੋ ਸਕਦਾ, ਕਿਸੇ ਨਿਊਟਰਲ ਕੰਟਰੀ 'ਚ ਕਰ ਲਓ, ਬੰਗਲਾਦੇਸ਼ 'ਚ ਕਰ ਲਓ, ਸ੍ਰੀਲੰਕਾ 'ਚ ਕਰ ਲਓ, ਇਸ ਗੱਲ ਦੀ ਆਫਰ ਵੀ ਸੀ। ਲੇਕਿਨ ਜਿਹੜਾ ਇੰਡੀਆ ਇਹ ਨਹੀਂ ਸਮਝਦਾ ਕਿ ਪਾਕਿਸਤਾਨ ਨਾਲ ਈਵਨ ਕਿਸੇ ਥਰਡ ਕੰਟਰੀ 'ਚ ਗੁਲਾਮਾਂ ਦੀ ਖੇਡ ਜਿਹੜੀ ਹੈ, ਲਾਰਡਸ ਦੀ, ਮਾਲਕਾਂ ਦੀ ਖੇਡ, ਆਕਾ ਦੀ, ਉਹ ਖੇਡਣ ਦੇ ਲਈ ਮਾਹੌਲ ਮਕਬੂਲ ਹੈ, ਉਹ ਕੰਪਰਹੈਂਸਿਵ ਡਾਇਲੌਗ ਕਰਕੇ ਜਿਹੜਾ ਇਸ਼ੂਜ਼ ਕਰੇਗਾ।
ਜੀ,
ਪਰ ਤੁਸੀਂ ਇਹਦੇ ਚੋਂ ਦੋ ਤਿੰਨ ਚੀਜ਼ਾਂ ਦੇਖੋਗੇ ਜਿਹੜੀਆਂ ਤੁਸੀਂ ਥੋੜ੍ਹੇ ਜਿਹੇ ਪਾਰਖੂ ਅੱਖ ਦੇ ਨਾਲ ਇਸ ਨੂੰ ਦੇਖ ਸਕਦੇ ਹੋ ਤਾਂ ਸਾਹਮਣੇ ਆ ਜਾਂਦੇ ਕਿ ਇਸ 'ਚ ਬਾਰ-ਬਾਰ ਇੰਡੀਆ ਨੇ ਟੈਰਰਿਜ਼ਮ ਦੀ ਗੱਲ ਕੀਤੀ ਔਰ ਇਹ ਵੀ ਉਹਨਾਂ ਤੋਂ ਉਸ ਦਾ ਇੱਕ ਹਿੱਸਾ ਹੈ ਕਿ ਜੀ ਜਿਹੜੇ ਮੁੰਬਈ ਦਹਿਸ਼ਤਗਰਦ ਹਮਲਿਆਂ ਦੇ ਟਰਾਇਲ ਅੜੇ ਹੋਏ ਨੇ ਪਾਕਿਸਤਾਨ 'ਚ, ਉਹਨਾਂ ਨੂੰ ਸਪੀਡੀ ਕੀਤਾ ਜਾਏਗਾ, ਤੇਜ਼ੀ ਨਾਲ ਕੀਤਾ ਜਾਏਗਾ।
ਜੀ,
ਪਰ ਇਹਦੇ 'ਚ ਕੋਈ ਕਾਊਂਟਰ ਲਾਈਨ ਨਹੀਂ ਹੈ ਕਿ ਸਮਝੌਤਾ ਐਕਸਪ੍ਰੈਸ, ਜਿਹਦੇ 'ਚ ਪਾਕਿਸਤਾਨ ਦੇ ਜਿਹੜੇ ਨੇ ਉਹ 160 ਜਾਂ ਦੇ ਕਰੀਬ ਮਾਰੇ ਗਏ ਸ਼ਹਿਰੀ, ਉਹਦਾ ਅਸੀਮਾਨੰਦ, ਉਹਦੀ ਕਰਨਲ ਪ੍ਰੋਹਤ, ਉਹਦਾ ਸਾਧਵੀ ਪ੍ਰਗਿਆ। ਜੇ ਤੁਸੀਂ ਟੈਰਰਿਜ਼ਮ ਦੀ ਗੱਲ ਹੀ ਕਰਦੇ ਹੋ ਦੋਨਾਂ ਦੇਸ਼ਾਂ ਦੇ ਹਵਾਲੇ ਨਾਲ, ਫਿਰ ਇਹ ਜੇ ਮੁੰਬਈ ਦਹਿਸ਼ਤਗਰਦ ਹਮਲਿਆਂ ਦਾ ਜ਼ਿਕਰ ਹੈ, ਫਿਰ ਬਰਾਬਰ ਤੇ ਮੱਕਾ ਮਸਜਿਦ, ਮਾਲੇਗਾਂਵ ਬੰਬ ਧਮਾਕੇ, ਹੈਦਰਾਬਾਦ, ਅਜਮੇਰ ਸ਼ਰੀਫ ਔਰ ਸਮਝੌਤਾ ਐਕਸਪ੍ਰੈਸ। ਇਹ ਵੀ ਹੁੰਦਾ ਕਿ ਜੀ ਇੰਡੀਆ ਜਿਹੜੇ ਜਿਹੜੇ ਪਾਕਿਸਤਾਨੀ ਸ਼ਹਿਰੀ ਮਾਰੇ ਗਏ ਉਹਨਾਂ ਦੇ ਉਸ ਟ੍ਰਾਇਲ ਨੂੰ ਕਰੇਗਾ, ਪਰ ਉਹ ਪਾਰਟ ਗਾਇਬ ਹੈ।
ਜੀ।
ਹੁਣ ਥਰਡਲੀ ਤੁਹਾਨੂੰ ਕਿੱਥੇ ਕਸ਼ਮੀਰ ਦੇ ਮੁੱਦੇ ਤੇ ਜੰਗਾਂ ਲੜੀਆਂ ਹੋਣ ਇੰਡੀਆ ਪਾਕਿਸਤਾਨ ਨੇ, ਔਰ ਇਸ ਡਾਇਲੌਗ ਦੇ ਵਿੱਚ ਜਿੰਨੇ ਕੁ ਤੁਹਾਨੂੰ ਸ਼ਬਦ ਨਜ਼ਰ ਆਉਂਦੇ ਨੇ, ਉਹਨਾਂ ਚੋਂ ਕਸ਼ਮੀਰ ਜਿਹੜਾ ਹੈ ਥੱਲੇ ਉਹਨੂੰ ਲੁਕੋਇਆ ਹੋਇਆ ਕੱਪੜਿਆਂ 'ਚ ਲਪੇਟ ਲਪੂਟ ਕੇ, ਜਿਵੇਂ ਇਹਦੀ ਕੋਈ ਲੋੜ ਨਹੀਂ ਹੈ, ਇਹ ਥੱਲੇ ਇਹਨੂੰ ਦਫਨਾਇਆ ਰਹਿਣ ਦਿਓ। ਹੁਣ ਜਿਹੜੇ ਇਸ਼ੂਜ਼ ਨੇ, Swaraj and Aziz noted the successful talks on terrorism. ਹੁਣ ਦਹਿਸ਼ਤਗਰਦੀ ਜਿਹੜੀ ਇੰਡੀਆ ਨੇ ਖੁਦ ਬਣਾਈ ਔਰ ਪ੍ਰਚਾਰੀ, ਉਹ ਪਾਕਿਸਤਾਨ ਚੋਂ ਆ ਰਹੀ ਹੈ ਇਹਨਾਂ ਦੇ ਕਹਿਣ ਮੁਤਾਬਕ।
ਜੀ।
ਹੁਣ ਇਹ ਜੇ ਤੁਸੀਂ ਸਮਝੌਤਾ ਐਕਸਪ੍ਰੈਸ ਔਰ ਦੂਸਰੇ ਜਿਹੜੇ ਮੈਂ ਕੇਸ ਕਹੇ ਨੇ ਉਹ ਲਿਆਂਦੇ, ਫਿਰ ਇੱਕ ਬਰਾਬਰ ਗਰਾਊਂਡ ਤੇ ਹੋਣਾ ਸੀ। ਇੱਕ ਪਾਸੇ ਇਹ ਕਹਿੰਦੇ ਨੇ ਕਿ ਜੀ ਇਹ ਪਾਕਿਸਤਾਨ ਜਿਹੜਾ ਉੱਥੇ ਭੇਜ ਰਿਹਾ, ਇਨਫਿਲਟ੍ਰੇਟ ਕਰ ਰਿਹਾ ਕਸ਼ਮੀਰ ਚ, ਕੱਲ੍ਹ ਪਰਸੋਂ ਵੀ ਸੀ, ਇੰਨੇ ਮਾਰੇ ਗਏ। ਤੇ ਜਿਹੜਾ ਪਾਕਿਸਤਾਨ ਇੰਟਰਨੈਸ਼ਨਲ ਫੋਰਮ ਤੇ ਯੂਐਨ ਨੂੰ ਡੋਜ਼ੀਅਰ ਦੇ ਸਕਦਾ ਹੈ ਕਿ ਭਾਈ ਬਲੋਚਿਸਤਾਨ 'ਚ ਇੰਟਰਫੀਅਰ ਕਰਦੇ ਨੇ, ਇਸ ਕੰਪੋਜ਼ਿਟ ਡਾਇਲੌਗ ਦੇ ਨਾਂ ਥੱਲੇ ਇਹ ਇਸ਼ੂ ਕਿਉਂ ਨਹੀਂ ਆਇਆ ਕਿ ਇੰਡੀਆ ਜਿਹੜਾ ਹੈ ਇਹ ਬਲੋਚਿਸਤਾਨ ਦੇ ਵਿੱਚ, ਸਿੰਧ ਦੇ ਵਿੱਚ ਔਰ ਖੈਬਰ ਪਖਤੂਨਖਵਾ ਦੇ ਵਿੱਚ ਜਿਹੜਾ ਉਸ ਦੀ ਇੰਟਰਫੇਰੈਂਸ ਜਿਹੜੀ ਹੈ ਉਹ ਨਹੀਂ ਹੋਏਗੀ?
ਜੀ।
ਸੋ ਕੁੱਲ ਮਿਲਾ ਕੇ ਸਿਕਿਉਰਿਟੀ ਐਂਡ ਬੈਂਕਾਕ 'ਚ ਆਲਰੇਡੀ ਉਹਨਾਂ ਨੇ ਜਿਹੜਾ ਟੈਰਰਿਜ਼ਮ ਔਰ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਹਵਾਲੇ ਕੀਤਾ ਹੋਇਆ। ਔਰ ਜਿਹੜਾ ਇਸ ਸਾਰੇ ਚੋਂ ਜਿਹੜੇ ਤਿੰਨ ਚਾਰ ਇਸ਼ੂ ਉਹਨਾਂ ਨੇ ਕੱਢੇ, the comprehensive bilateral dialogue will also include confidence building measures, ਜਿਹਨੂੰ CBMs ਕਹਿੰਦੇ ਨੇ। ਸਿਆਚਿਨ, ਹੁਣ ਸਿਆਚਿਨ ਬਾਰੇ ਆਲਰੇਡੀ ਪਾਕਿਸਤਾਨ ਨੂੰ ਸਟਿਕ ਕਰਨਾ ਚਾਹੀਦਾ ਸੀ ਕਿ ਵੀ ਜਿਹੜੀ ਗੱਲ ਬੇਨਜ਼ੀਰ ਰਾਜੀਵ ਗਾਂਧੀ ਦੇ ਸਮਝੌਤੇ ਵੇਲੇ ਹੋਈ ਸੀ ਕਿ ਭਾਈ ਅਸੀਂ ਤਾਂ ਤੁਹਾਡੀ ਮਦਦ ਕਰਕੇ ਸਿੱਖਾਂ ਦੀ ਮੂਵਮੈਂਟ ਦਾ ਭੋਗ ਪਾ ਦਿੱਤਾ ਸੀ ਉਦੋਂ, ਦੁਬਾਰਾ ਖਲੋ ਗਏ ਨੇ, ਵੱਖਰੀ ਗੱਲ ਹੈ।
ਜੀ ਜੀ
ਤੇ ਉਹਦੇ 'ਚ ਜਿਹੜਾ ਤੁਹਾਡਾ ਪਾਰਟ ਸੀ ਕਿ ਤੁਸੀਂ ਸਿਆਚਿਨ ਤੋਂ ਵਾਪਸ ਕੱਢਣੀ ਸੀ, ਉਹਨੂੰ ਪੂਰਾ ਕਰੋ। ਵੈਰੀ ਵਨ ਲਾਈਨਰ ਇਹਦੇ ਤੇ ਹੁੰਦਾ। ਸਰ ਕਰੀਕ, ਹੁਣ ਸਰ ਕਰੀਕ ਦੇ ਮੁੱਦੇ ਦੇ ਉੱਤੇ ਵੀ ਜਿਹੜਾ ਭਾਰਤ ਦੀ ਜ਼ਿਆਦਤੀ ਹੈ, ਪਾਕਿਸਤਾਨ ਹਮੇਸ਼ਾ ਸਟਰੋਂਗ ਇਸ। ਔਰ Wular Barrage and Tulbul navigation project. ਹੁਣ ਇੰਡੀਆ ਨੇ, ਜਿਵੇਂ ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ 1960 ਦੀ ਹੈ, ਉਹਦੇ 'ਚ ਚਨਾਬ, ਜੇਹਲਮ, ਇੰਡਸ ਇਹ ਪਾਕਿਸਤਾਨ ਦੇ ਦਰਿਆ ਨੇ ਔਰ ਭਾਰਤ ਨੇ ਉਹਦੇ ਤੇ ਜਿਹੜਾ ਵੁਲਰ ਬੈਰਾਜ ਵੀ ਬਣਾਇਆ ਹੈ, ਬਗਲਿਹਾਰ ਡੈਮ ਵੀ ਬਣਾਇਆ ਹੋਇਆ, ਕਦੇ ਪਾਣੀ ਉੱਚਾ ਕਰ ਦਿੰਦੇ ਨੇ, ਕਦੇ ਨੀਵਾਂ ਕਰ ਦਿੰਦੇ ਨੇ।
ਜੀ।
ਔਰ ਪਾਕਿਸਤਾਨ ਉਸ ਦੀ ਕੰਪਲੇਨ ਇੰਟਰਨੈਸ਼ਨਲ ਟ੍ਰਿਬਿਊਨਲ ਕੋਲ ਵੀ ਲੈ ਕੇ ਗਿਆ, ਹਾਲਾਂਕਿ ਉੱਥੇ ਪਤਾ ਨਹੀਂ ਕੋਈ ਇਹਨਾਂ ਦੇ ਫੇਵਰ 'ਚ ਨਹੀਂ ਹੋਇਆ। ਹੁਣ ਇਕਨੋਮਿਕਲ ਐਂਡ ਕਮਰਸ਼ੀਅਲ ਕੋਆਪਰੇਸ਼ਨ ਆਹ ਹੈ ਅਸਲੀ ਪੁਆਇੰਟ ਜਿਹੜਾ ਕਿ ਵਪਾਰੀਆਂ ਨੂੰ ਸੂਟ ਕਰਦਾ। ਉਧਰ ਜਿਹੜੇ ਵਪਾਰੀ ਬਿਰਤੀ ਲੋਕ ਨੇ, ਉਹਨਾਂ ਨੂੰ ਵੀ ਹੈ ਕਿ ਜੀ ਪਾਕਿਸਤਾਨ, ਕਿਉਂਕਿ ਪਾਕਿਸਤਾਨ ਨੇ ਇੰਡੀਆ ਦੀ ਸਾਰੀ ਜਿਹੜੀ ਸੈਂਟਰਲ ਏਸ਼ੀਆ ਤੱਕ ਦੀ ਮਾਰਕੀਟ ਹੈ ਉਹ ਰੋਕੀ ਹੋਈ ਹੈ, ਕਿਉਂਕਿ ਜੇ ਖੁੱਲਦਾ ਨਹੀਂ ਹੈ ਸਾਰਾ, ਨਾਰਮਲ ਨਹੀਂ ਹੁੰਦੇ ਰਿਲੇਸ਼ਨਸ਼ਿਪ, ਵਪਾਰ ਨਹੀਂ ਹੁੰਦਾ।
ਜੀ।
ਇੰਡੀਆ ਨੂੰ ਪਹੁੰਚਣ ਦੇ ਲਈ ਈਵਨ ਦੂਸਰੇ ਪਾਸੇ ਵਾਇਆ ਸੀ ਕਿੱਥੋਂ ਦੀ ਜਾਣਾ ਪੈਂਦਾ। ਸੋ ਉਹ ਇਹੀ ਚਾਹੁੰਦੇ ਨੇ ਕਿ ਬਾਕੀ ਚੀਜ਼ਾਂ ਰੱਖੋ ਸਾਰੀਆਂ ਪਿੱਛੇ, ਕਸ਼ਮੀਰ ਨੂੰ ਵੀ ਬੈਕ ਬਰਨਰ ਤੇ ਰੱਖੋ, ਬਾਕੀ ਵੀ ਜੋ ਤੁਸੀਂ ਕਰ ਰਹੇ ਹੋ ਭਾਰਤ ਦੇ ਮੁਸਲਮਾਨਾਂ ਨੂੰ, 170 ਮਿਲੀਅਨ ਮੁਸਲਮਾਨ ਜਿਹੜੇ ਨੇ ਉਹਨਾਂ ਦਾ। ਹੁਣ ਜੇ ਔਰ ਦੇਖੋ, ਡਾਇਲੌਗ 'ਚ ਹਮੇਸ਼ਾ ਇਹ ਹੁੰਦਾ ਹੈ ਵੀ ਕੌਣ ਸਟਰੋਂਗਰ ਪੋਜੀਸ਼ਨ ਤੋਂ ਗੱਲ ਕਰਦਾ।
ਜੀ।
ਨੇਪਾਲ ਇੱਕ ਇੰਡੀਪੈਂਡੈਂਟ ਸੋਵਰਨ ਮੁਲਕ ਹੈ। ਨੇਪਾਲ ਦੇ ਵਿੱਚ ਕਿਵੇਂ ਦਾ ਕਨਸਟੀਟਿਊਸ਼ਨ ਉਹਨਾਂ ਨੇ ਬਣਾਉਣਾ ਹੈ, ਉਹਨਾਂ ਲੋਕਾਂ ਨੇ ਦੇਖਣਾ ਹੈ। ਲੇਕਿਨ ਜਿਸ ਤਰੀਕੇ ਨਾਲ ਇੰਡੀਆ ਉੱਥੇ ਇੰਟਰਫੀਅਰ ਕਰਦਾ ਹੈ, ਉਹਨੇ ਕੀਤਾ ਹੈ, ਜੇ ਉਹਨਾਂ ਨੇ ਨਹੀਂ ਮੰਨਿਆ ਤੇ ਇਹਨਾਂ ਨੇ ਬਲੌਕੇਡ ਕਰ ਦਿੱਤਾ ਹੈ, ਕਿਉਂਕਿ ਜਿਹੜਾ ਸਾਊਥ ਤਿੱਬਤ, ਸਾਊਥ ਨੇਪਾਲ ਹੈ, ਉਹਦੇ ਚ ਮਧੇਸੀ ਮੂਲ ਦੇ ਲੋਕ ਜਿਹੜੇ ਬਿਹਾਰ ਦੇ 6-7 ਜ਼ਿਲ੍ਹਿਆਂ ਨਾਲ ਸੰਬੰਧਿਤ ਨੇ, ਉਹਨਾਂ ਤੋਂ ਇੰਡੀਆ ਨੇ ਨਾਕਾਬੰਦੀ ਕਰਾਈ ਹੋਈ ਹੈ।
ਜੀ।
ਹੁਣ ਉਹ ਮਧੇਸੀ ਜਿਹੜੇ ਨੇ, ਉਹ ਉਹਨਾਂ ਦਾ ਡੈਲੀਗੇਸ਼ਨ ਦਿੱਲੀ ਜਾ ਕੇ ਬੈਠੇ ਹੁੰਦੇ ਨੇ। ਕੱਲ੍ਹ ਅਸੀਂ ਦਿੱਲੀ 'ਚ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਕਹਿ ਰਹੇ ਨੇ, ਨਹੀਂ ਨਹੀਂ, ਇੰਡੀਆ ਦੇ ਇੰਟਰਫੇਰੈਂਸ ਨਹੀਂ, ਪਰ ਸਾਡੀ ਕਲਚਰਲ ਰੂਟਸ ਇੰਡੀਆ ਨਾਲ ਨੇ, ਇਸ ਲਈ ਅਸੀਂ ਇੰਡੀਆ 'ਚ ਦੱਸਣ ਆਏ ਹਾਂ ਕਿ ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਔਰ ਸੁਸ਼ਮਾ ਸਵਰਾਜ ਇਹੀ ਜਿਹੜੀ ਗਈ ਹੈ ਮਾਈ, ਇਹ ਉੱਥੇ ਰਾਜ ਸਭਾ ਦੇ ਵਿੱਚ ਕਹਿ ਰਹੀ ਹੈ ਕਿ ਜੀ ਦੇਖੋ, ਨੇਪਾਲ ਨੂੰ ਇਨਕਲੂਸਿਵ ਹੋਣਾ ਚਾਹੀਦਾ, ਜਿਹੜੇ ਮਧੇਸੀ ਨੇ ਉਹਨਾਂ ਦੀਆਂ ਵੀ ਫੀਲਿੰਗਸ ਨੂੰ ਲੈਣਾ ਚਾਹੀਦਾ ਹੈ, ਫੇਰ ਹੀ ਉੱਥੇ ਪੀਸ ਹੋਏਗੀ, ਸਾਡਾ ਤਾਂ ਕੋਈ ਲਾਗਾ ਦੇਗਾ ਨਹੀਂ।
ਜੀ।
ਹੁਣ ਜੇ ਕੁਛ ਲੱਖ ਮਧੇਸੀ ਜਿਨ੍ਹਾਂ ਰਾਹੀਂ ਸਾਰੇ ਨੇਪਾਲ ਦੇ ਵਿੱਚ ਨਾਕਾਬੰਦੀ ਕਰਕੇ ਹੈਲ ਬਣਾਇਆ ਹੋਇਆ ਹੈ, ਤੇ ਫਿਰ ਇਹ ਪਾਕਿਸਤਾਨੀ ਜਿਹੜੀ ਟੀਮ ਹੈ ਨੈਗੋਸ਼ੀਏਟਿੰਗ ਜਾਂ ਉਹਨਾਂ ਦੇ ਪ੍ਰਾਈਮ, ਉਹਨਾਂ ਦਾ ਫਰਜ਼ ਨਹੀਂ ਸੀ ਕਿ ਜਿਹੜੇ ਜੋ 170 ਮਿਲੀਅਨ ਮੁਸਲਮਾਨ, ਚਲੋ ਸਿੱਖਾਂ ਦਾ ਛੱਡੋ, ਈਸਾਈਆਂ ਦਾ ਛੱਡੋ, ਤੁਸੀਂ ਆਪਣਿਆਂ ਦੀ ਗੱਲ ਕਰੋ ਕਿ ਵੀ ਤੁਸੀਂ ਜਿਹੜਾ ਹੈ ਉਹ 170 ਮਿਲੀਅਨ ਮੁਸਲਮਾਨਾਂ ਦੇ ਨਾਲ ਕੀ ਸਲੂਕ ਕਰ ਰਹੇ ਹੋ, ਕਿ ਵੀ ਤੁਸੀਂ ਉਹਨਾਂ ਦੇ ਹਿਊਮਨ ਰਾਈਟਸ ਆ, ਉਹਨਾਂ ਦੀ ਕੋਈ ਗੱਲ ਤਾਂ ਲਿਆਓ। ਇੱਧਰ ਟੈਰਰਿਜ਼ਮ ਟੈਰਰਿਜ਼ਮ ਹੋ ਰਿਹਾ। ਸੋ ਕੁੱਲ ਮਿਲਾ ਕੇ ਔਰ ਫਿਰ ਦੂਸਰੀਆਂ ਚੀਜ਼ਾਂ, counter terrorism, narcotics control, humanitarian issues, people to people exchanges and religious tourism.
ਜੀ।
ਹੁਣ ਰਿਲੀਜੀਅਸ ਟੂਰਿਜ਼ਮ ਕੀ ਹੈ? ਉਹ ਕਟਾਕਸ਼ ਰਾਜ ਭੇਜ ਦਿਓ ਇਹਨਾਂ ਦੇ ਗਰੁੱਪ। ਸਿੱਖਾਂ ਦੇ ਤਾਂ ਜੇ ਜਥੇ ਵੀ ਵੱਡੇ ਜਾਣੇ ਹੁੰਦੇ ਨੇ ਜਾਂ ਦੂਸਰਾ ਹੁੰਦਾ, ਇੰਡੀਆ ਨੇ ਜਿਹੜਾ ਬਾਰਡਰ ਕਿਉਂ ਨਹੀਂ ਖੋਲ ਸਕਦੇ?
ਜੀ।
ਕਿਉਂ ਨਹੀਂ? ਜੇ ਕਰਤਾਰਪੁਰ ਕੋਰੀਡੋਰ ਦੀ ਗੱਲ ਹੁੰਦੀ ਹੈ ਔਰ ਸਿੱਖਾਂ ਨੇ ਬਾਰ-ਬਾਰ ਪੰਜਾਬ ਅਸੈਂਬਲੀ ਨੇ ਮਤਾ ਕੀਤਾ ਹੋਇਆ ਹੈ ਔਰ ਪਾਕਿਸਤਾਨ ਉਸ ਦੇ ਲਈ ਰੈਡੀ ਹੈ, ਜੇ ਸੱਚਮੁੱਚ ਸਿੱਖ ਐਂਗਲ ਤੋਂ ਦੇਖਣਾ ਇਹਨਾਂ ਸਾਰਿਆਂ ਚੋਂ ਕੀ ਨਿਕਲਦਾ?
ਜੀ ਬਿਲਕੁਲ।
ਕਿਉਂ ਨਹੀਂ ਜਿਹੜਾ ਇੰਡੀਅਨ ਟੀਮ ਜਾਂ ਸੁਸ਼ਮਾ ਸਵਰਾਜ ਕਹਿੰਦੀ ਕਿ ਭਾਈ ਤੁਸੀਂ ਦੇਣਾ ਚਾਹੁੰਦੇ ਹੋ ਕੋਰੀਡੋਰ, ਸਿੱਖ ਮੰਗਦੇ ਨੇ, ਉਹਨਾਂ ਦੇ ਗੁਰੂ ਦਾ ਸਥਾਨ ਹੈ ਜਿੱਥੇ 18 ਸਾਲ ਰਹੇ ਨੇ, ਕਰਤਾਰਪੁਰ ਤੋਂ ਖਤਮ ਕਰੋ ਸਾਰਿਆਂ ਨੂੰ, ਬਣਾਓ ਰੋਡ ਜਿਹੜੀ ਬਣੀ ਹੋਈ ਹੈ, ਰੋਡ ਪਾਕਿਸਤਾਨ ਨੇ ਬਣਾਈ ਹੈ ਉੱਥੋਂ ਤੱਕ, ਉਹਨਾਂ ਨੂੰ ਜਿਹੜਾ ਉਹ ਦਿਓ ਹੱਕ ਜਿਹੜਾ।
ਪਰਮਿਸ਼ਨ। ਜੀ।
ਸੋ ਲੇਕਿਨ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਹੁਣ ਕਿਉਂਕਿ ਇਹ ਇਸ ਦਾ ਅਲਟੀਮੇਟਲੀ ਇਹਦੇ ਚੋਂ ਇੰਡੀਆ ਨੇ ਪਾਕਿਸਤਾਨ ਤੇ ਜਿਹੜਾ ਦਬਾਅ ਬਣਾਇਆ ਸੀ 1.5 ਸਾਲ ਤੋਂ ਜੀ, ਟੈਰਰਿਜ਼ਮ ਟੈਰਰਿਜ਼ਮ ਬਾਰਡਰ ਦੇ ਉੱਤੇ ਇੰਟਰਨੈਸ਼ਨਲੀ, ਇੱਕ ਉਹਨਾਂ ਨੇ ਉਹਦੇ ਥੱਲੇ ਕਰ ਲਿਆ ਕਿ ਜੀ ਮੁੰਬਈ ਵਾਲਿਆਂ ਨੂੰ ਐਕਸਪੀਡਾਈਟ ਕਰੋ।
ਜੀ।
ਦੂਸਰਾ ਪਾਰਟ ਉਹਨਾਂ ਨੇ ਜਿਹੜਾ ਟ੍ਰੇਡ ਐਂਡ ਕਮਰਸ਼ੀਅਲ ਰਾਊਟ ਦੀ ਗੱਲ ਹੈ, ਇਹਨੂੰ ਇਹ ਪੁਸ਼ ਕਰਨਾ ਚਾਹੁੰਦੇ ਨੇ। ਦੋਨੋਂ ਪਾਸਿਆਂ ਦੇ ਆਪਣੇ ਵਪਾਰਕ ਹਿੱਤ, ਵਪਾਰੀ ਹਰ ਥਾਂ ਸਿਰ ਤੇ ਆ ਜਾਂਦੇ ਨੇ ਔਰ ਜਿੱਥੇ ਵਪਾਰੀ ਆ ਜਾਂਦਾ ਉੱਥੇ ਸਿਧਾਂਤ ਕੁਰਬਾਨ ਹੁੰਦਾ। ਔਰ ਮੈਂ ਸਮਝਦਾ ਵੀ ਇਹ ਸਾਰੇ ਚੋਂ ਜਿਹੜਾ ਕਸ਼ਮੀਰ ਦਾ ਇਸ਼ੂ ਵੀ ਜਿਹੜਾ ਇਹ ਵੀ ਬੈਕ ਬਰਨਰ ਤੇ ਨਜ਼ਰ ਆਉਂਦਾ ਹੈ, ਕੋਈ ਇਸ ਬਾਰੇ ਨਹੀਂ ਹੈ। ਔਰ ਮੈਂ ਸਮਝਦਾ ਵੀ ਇਸ ਕਿਸਮ ਦਾ ਭਾਵੇਂ ਪੋਲੀਟੀਕਲੀ ਇਹ ਕੁਝ ਕਰਨ ਦੀ ਕੋਸ਼ਿਸ਼ ਵੀ ਕਰਨਗੇ, ਇਹ ਐਕਸੈਪਟੇਬਲ ਨਹੀਂ ਹੋਏਗਾ, ਖਾਸ ਤੌਰ ਤੇ ਜਿਸ ਫੌਜ ਨੇ ਚਾਰ ਜੰਗਾਂ ਲੜੀਆਂ ਨੇ ਉਹਨਾਂ ਦੇ ਵੀ, ਔਰ ਸਟੇਕ ਹੋਲਡਰ ਹੈ ਪਾਕਿਸਤਾਨ ਦੀ ਫੌਜ ਵੀ ਸਾਰੇ ਸਿਸਟਮ, ਉਹਨਾਂ ਨੇ ਕਦੇ ਇਹ ਵਰਡ ਵੀ ਨਹੀਂ ਮਿਸ ਕੀਤੇ। ਹੁਣ ਤਾਂ ਇੰਡੀਆ 'ਚ ਵੀ ਜੋ ਕਰਦੀ ਹੈ ਫੌਜ ਹੀ ਫਾਈਨਲ ਵਰਡ ਹੈ।
ਜੀ।
ਸਿਆਚਿਨ ਤੋਂ ਹਟਣਾ ਚਾਹੁੰਦਾ ਸੀ ਰਾਜੀਵ ਗਾਂਧੀ, ਫੌਜ ਨੇ ਨਹੀਂ ਹਟਣ ਦਿੱਤਾ। ਔਰ ਬਾਕੀ ਵੀ ਫੈਸਲੇ ਜਿਹੜੇ ਨੇ ਇਹਨਾਂ ਦੇ ਉੱਤੇ ਹਾਵੀ ਹੁੰਦੇ ਨੇ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਜਾ ਕੇ। ਸੋ ਅਸੀਂ ਸਮਝਦੇ ਹਾਂ ਵੀ ਕੁੱਲ ਮਿਲਾ ਕੇ ਬੇਸ਼ੱਕ ਜੇ ਮੁਸਕਰਾਹਟਾਂ ਔਰ ਹੱਥ ਮਿਲਾਣਾ ਔਰ ਉੱਥੇ ਗਿਆਂ ਨੂੰ ਉਹਨਾਂ ਨੇ ਕੋਈ ਸਰਵ ਕੀਤੇ ਹੋਣਗੀਆਂ ਚੰਗੀਆਂ ਡਿਸ਼ਿਜ਼, ਇੱਥੋਂ ਆਇਆਂ ਨੂੰ ਇਹਨਾਂ ਨੂੰ ਦੇ ਦੇਣਗੇ, ਪਰ ਕੁੱਲ ਮਿਲਾ ਕੇ ਇਸ ਸਾਰੇ ਚੋਂ ਇੰਡੀਆ ਜਿਹੜਾ ਹੈ ਇੱਕ ਡਿਪਲੋਮੈਟਿਕ ਕਾਈਂਡ ਆਫ ਬਲਫ ਹੀ ਕਰ ਰਿਹਾ ਹੈ ਇਹਨਾਂ ਨੂੰ ਕਿ ਜੀ ਦੇਖੋ, ਅਸੀਂ ਗੱਲਬਾਤ ਕਰ ਰਹੇ ਹਾਂ ਅਮਰੀਕਨ ਵਰਲਡ ਨੂੰ ਜਾਂ ਅਮਰੀਕਨ ਨੀਤੀ ਘਾੜਿਆਂ ਨੂੰ। ਪਰ ਕੁੱਲ ਮਿਲਾ ਕੇ ਪਾਕਿਸਤਾਨ ਦੇ ਹਵਾਲੇ ਨਾਲ ਵੀ ਔਰ ਈਵਨ ਕਸ਼ਮੀਰ ਜਾਂ ਭਾਰਤ ਦੇ ਨਕਸ਼ੇ 'ਚ ਕੈਦ ਮੁਸਲਮਾਨਾਂ ਦੇ ਹਵਾਲੇ ਨਾਲ ਵੀ ਮੈਂ ਨਹੀਂ ਸਮਝਦਾ ਵੀ ਇਸ 'ਚ ਕੋਈ ਵੀ ਜਾਨ ਵਾਲੀ ਗੱਲ ਹੈ। ਹਾਲਾਂਕਿ ਇੰਨਾ ਕੋਈ ਕਹਿ ਸਕਦਾ ਜੀ ਚਲੋ ਹੁਣ ਐਟਲੀਸਟ ਗੱਲਬਾਤ ਸ਼ੁਰੂ ਹੋਈ, ਤੇ ਗੱਲਬਾਤ ਇਹੀ ਹੈ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਗੱਲਬਾਤ ਕਰਦੇ ਰਹਾਂਗੇ, ਗੱਲਬਾਤ ਤੋਂ ਨਹੀਂ ਭੱਜਾਂਗੇ, ਗੱਲਬਾਤ ਗੱਲਬਾਤ, ਪਰ ਨਾ ਅਸੀਂ ਕੁਝ ਕੱਢਣਾ, ਬਾਹਰ ਲੇਬਲ ਬਦਲ ਦੇਣਾ ਉਹਦੇ ਮਰਤਬਾਨ ਦੇ, ਪਰ ਰੱਖਣੀ ਉਹਦੇ 'ਚ ਸਵਾਹ ਹੀ ਹੈ, ਨਾ ਉਹਦੇ 'ਚ ਜੀਰਾ ਹੋਣਾ, ਨਾ ਗਰਮ ਮਸਾਲਾ ਹੋਣਾ, ਨਾ ਧਨੀਆ ਹੋਣਾ, ਬਾਹਰ ਉਹਦੇ ਲੇਬਲ ਲਾ ਦੇਣਾ।
ਜੀ ਜੀ ਡਾਕਟਰ ਸਾਹਿਬ।
ਕੱਲ੍ਹ ਅਸੀਂ ਗੱਲ ਕੀਤੀ ਸੀ ਪਿੰਕੀ ਕੈਟ ਦੇ ਇੰਕਸ਼ਾਫ, ਪੁਲਿਸ ਦੀਆਂ ਧੱਕੇਸ਼ਾਹੀਆਂ 1980ਵੇਂ 90ਵਿਆਂ 'ਚ, ਪਰ ਇੱਕ ਸਟੋਰੀ ਅੰਗਰੇਜ਼ੀ ਟ੍ਰਿਬਿਊਨ ਨੇ ਇਹ ਕੀਤੀ, ਕਿਉਂਕਿ ਇਸ ਸਾਰੇ ਤੋਂ ਬਾਅਦ 95 ਤੱਕ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਲੱਕ ਤੋੜ ਦਿੱਤਾ ਹੈ ਜੀ ਅਸੀਂ ਮਿਲੀਟੈਂਸੀ ਦਾ ਔਰ ਹੁਣ ਪੰਜਾਬ ਪੀਸਫੁਲ ਹੋ ਗਿਆ।
ਜੀ।
ਲੇਕਿਨ ਇੱਕ ਦਬਾਅ ਸੀ ਕਿ ਹਿਊਮਨ ਰਾਈਟਸ ਕਮਿਸ਼ਨ ਹੋਣਾ ਚਾਹੀਦਾ ਸਟੇਟ ਦਾ ਵੀ ਆਪਣਾ, ਸ਼ਾਇਦ ਸੁਪਰੀਮ ਕੋਰਟ ਦਾ ਵੀ ਕੋਈ ਇਹਦੇ ਤੇ ਹਦਾਇਤ ਸੀਗੀ। 1997 ਦੇ ਵਿੱਚ ਪੰਜਾਬ ਗਵਰਨਮੈਂਟ ਨੇ ਹਿਊਮਨ ਰਾਈਟਸ ਪੰਜਾਬ ਰਾਜ ਮਨੁੱਖੀ ਅਧਿਕਾਰ commission, Punjab State Human Rights Commission ਜਿਹੜਾ ਇਹ ਹੋਂਦ ਦੇ ਵਿੱਚ ਲਿਆਂਦਾ।
ਜੀ।
ਹੁਣ 1997 ਦੇ ਵਿੱਚ ਇਹ ਕਮਿਸ਼ਨ ਬਣਿਆ, 18 ਸਾਲ ਹੋ ਗਏ ਨੇ ਇਹਨੂੰ ਬਣੇ ਨੂੰ। ਔਰ ਤੁਸੀਂ ਹੈਰਾਨ ਹੋਵੋਗੇ, ਔਰ ਮੈਂ ਤਾਂ ਹੈਰਾਨ ਹੋਇਆ, ਤੁਸੀਂ ਪਤਾ ਨਹੀਂ ਹੋਵੋਗੇ ਕਿ ਨਹੀਂ, 18 ਸਾਲ ਦੇ ਵਿੱਚ ਇਸ ਹਿਊਮਨ ਰਾਈਟ ਕਮਿਸ਼ਨ ਦੀ ਜਿਹੜੀ ਕਾਰਗੁਜ਼ਾਰੀ ਸਾਹਮਣੇ ਆਈ ਉਹ ਹੈਰਾਨ ਕਰਨ ਵਾਲੀ ਹੈ ਕਿ ਪੰਜਾਬ ਪੁਲਿਸ 1997 ਤੋਂ ਹੁਣ ਤੱਕ ਵੀ ਕਿਵੇਂ ਅਮਨ ਕਾਨੂੰਨ ਨੂੰ ਖਾਣ ਵਾਲੀ ਹੈ, ਕਿਵੇਂ ਮੁੱਢਲੇ ਹੱਕ ਸ਼ਹਿਰੀਆਂ ਦੇ ਜਿਹੜੇ ਨੇ ਉਹ ਕੁਚਲੇ ਜਾ ਰਹੇ ਨੇ, ਕਿਵੇਂ ਇਲੀਗਲ ਡਿਟੈਂਸ਼ਨਸ ਨੇ, ਕਿਵੇਂ ਝੂਠੀਆਂ FIRs ਲਿਖੀਆਂ ਜਾਂਦੀਆਂ, ਜਿਹੜੀਆਂ ਲਿਖਣੀਆਂ ਉਹ ਲਿਖਦੇ ਨਹੀਂ ਨੇ, ਕਿਵੇਂ ਕਸਟਡੀ ਦੇ ਵਿੱਚ ਟੌਰਚਰ ਕੀਤਾ ਜਾਂਦਾ ਹੈ।
ਜੀ।
ਔਰ ਇਹ ਜਿਹੜੀ ਰਿਪੋਰਟ ਹਿਊਮਨ ਰਾਈਟਸ ਇਸ ਕਮਿਸ਼ਨ ਨੇ ਦਿੱਤੀ ਹੈ ਜਾਂ ਜਿਹੜੇ ਉਹਨਾਂ ਦਾ ਡਾਟਾ ਸਾਹਮਣੇ ਆਇਆ, ਕਿ ਇਹਨਾਂ ਲਗਭਗ 18 ਸਾਲਾਂ ਦੇ ਵਿੱਚ 2,33,507 ਸ਼ਿਕਾਇਤਾਂ ਹਿਊਮਨ ਰਾਈਟਸ ਕਮਿਸ਼ਨ ਕੋਲ ਆਈਆਂ ਨੇ ਪੰਜਾਬ 'ਚ ਡਿਫਰੈਂਟ ਸ਼ੋਬਿਆਂ 'ਚ।
ਜੀ।
ਔਰ ਇਹਨਾਂ 2,33,507 ਚੋਂ 1,28,605 ਸ਼ਿਕਾਇਤਾਂ ਪੰਜਾਬ ਪੁਲਿਸ ਦੇ ਖਿਲਾਫ। ਹੁਣ ਇਹ ਉਹ ਨੇ ਜਿਹੜੀਆਂ ਸ਼ਿਕਾਇਤਾਂ ਆਈਆਂ, ਕਿੰਨੀਆਂ ਜਿਹੜੀਆਂ ਜਿਨ੍ਹਾਂ ਨੂੰ ਪਤਾ ਵੀ ਹੁੰਦਾ ਵੀ ਸ਼ਿਕਾਇਤ ਕਰੀਦਾ ਕੋਈ ਕਮਿਸ਼ਨ ਬਣਿਆ, ਉਹ ਕਿੰਨੀਆਂ ਹੋਣਗੀਆਂ, ਉਹ 10 ਗੁਣਾ ਇਹਦੇ ਨਾਲ ਹੋਰ ਜੋੜ ਲਓ। ਸੋ ਇਹ ਜਿੰਨਾ ਹਿਊਮਨ ਰਾਈਟ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਉਹਦਾ 55% ਬਣਦਾ, 55% ਕੰਪਲੇਂਟਸ ਇਹਨਾਂ 18 ਸਾਲਾਂ ਦੇ ਵਿੱਚ, ਜਿਹਦੀ ਟੋਟਲ ਕੰਪਲੇਂਟਸ ਦੀ ਗਿਣਤੀ 1,28,605 ਹੈ, ਉਹ ਪੰਜਾਬ ਪੁਲਿਸ ਦੇ ਖਿਲਾਫ ਹੈ, ਉਹੀ ਧੱਕਾ। ਹੁਣ ਇਹ ਤੋਂ ਤੁਸੀਂ ਅੰਦਾਜ਼ਾ ਲਾਓ ਕੀ ਬਦਲਿਆ, ਔਰ ਸਵਾਲ ਉੱਠੇਗਾ ਵੀ ਇਹ ਕਿਉਂ ਹੈ। ਉਹ ਇਸ ਲਈ ਹੈ, ਅਕਸਰ ਇਹ ਲੋਕ ਅਖਾਣ ਹੈ ਕਿ ਵੀ ਜਿਸ ਸ਼ੇਰ ਦੇ ਮੂੰਹ ਨੂੰ ਬੰਦੇ ਦਾ ਖੂਨ ਲੱਗ ਜਾਂਦਾ, ਆਦਮਖੋਰ ਸ਼ੇਰ ਉਹਨੂੰ ਕਹਿੰਦੇ ਨੇ ਉਹ ਫਿਰ ਉਹਨੂੰ ਇੱਕ ਸਵਾਦ ਪੈਂਦਾ ਔਰ ਉਹ ਫਿਰ ਆਦਮੀ ਨੂੰ, ਅਦਰਵਾਈਜ਼ ਜਾਨਵਰਾਂ ਚੋਂ ਜਿੰਨੇ ਨੇ ਉਹ ਕੋਈ ਵੈਸੇ ਅਟੈਕ ਨਹੀਂ, ਆਊਟ ਆਫ ਫੀਅਰ ਕਰਨਗੇ ਜਾਂ ਉਹਨਾਂ ਨੂੰ ਭੁੱਖ ਲੱਗੀ ਹੋਏਗੀ ਉਹ ਫੈਲੋ ਛੋਟੇ ਜਾਨਵਰ ਤੇ ਕਰਨਗੇ।
ਜੀ,
ਬੰਦਿਆਂ ਦੇ ਉੱਤੇ ਜਦੋਂ ਜਿਹੜੇ ਕਿਹਾ ਜਾਂਦਾ ਹੈ ਕਿ ਵੀ ਜਿਹੜਾ ਸ਼ੇਰ ਆਦਮਖੋਰ ਹੋ ਜਾਂਦਾ ਉਹ ਮੁੜ ਕੇ ਉਹਨੂੰ ਟੇਸਟ ਹੁੰਦਾ ਹਿਊਮਨ ਬਲੱਡ ਦਾ। ਸੋ ਇਹੀ ਹਾਲ ਪੰਜਾਬ ਪੁਲਿਸ ਦਾ। ਹੁਣ ਜਦੋਂ ਪੰਜਾਬ ਪੁਲਿਸ ਨੂੰ ਸੈਂਟਰ ਦੀਆਂ ਏਜੰਸੀਆਂ ਨੇ ਖੁੱਲ੍ਹੀ ਛੁੱਟੀ ਦੇ ਕੇ ਸਿੱਖਾਂ ਦੀ ਨਸਲਕੁਸ਼ੀ ਕਰਵਾਈ, ਹਜ਼ਾਰਾਂ ਮੁੰਡੇ ਜਵਾਨ ਸਿੱਖਾਂ ਦੇ ਜਿਹੜੇ ਨੇ ਮਰਵਾਏ, ਮਾਰੇ, ਕਿੰਨੀਆਂ ਬੱਚੀਆਂ ਬੇਪਤ ਕੀਤੀਆਂ। ਹੁਣ ਉਹ ਪੁਲਿਸ ਜਿਹਨੂੰ ਤੁਸੀਂ ਕਹਿੰਦੇ ਨੇ ਇੱਕ ਵਾਰੀ ਸੰਗਲੀ ਖੁੱਲ੍ਹੀ ਛੱਡ ਦਿੱਤੀ, ਹੁਣ ਤੁਸੀਂ ਉਹਨਾਂ ਨੂੰ ਕਹੋ ਜੀ ਅਸੀਂ ਲੀਸ਼ ਕਰਨਾ, ਇੱਕ ਵਾਰ ਤੁਸੀਂ ਅਨਲੀਸ਼ ਕੀਤਾ ਹੋਇਆ, ਉਹ ਲੀਸ਼ ਨਹੀਂ ਹੁੰਦੇ।
ਜੀ
ਔਰ ਇਹ ਉਹਨਾਂ ਦੇ ਮੂੰਹ ਨੂੰ ਲੱਗੇ ਖੂਨ ਦੀ ਬਦੌਲਤ ਹੈ ਕਿ ਹੁਣ ਬੇਸ਼ੱਕ ਕੋਈ ਇਨਸਰਜੈਂਸੀ ਜਾਂ ਇਹਨਾਂ ਦੇ ਜੋ ਸ਼ਬਦ ਸੀ ਕੋਈ ਨਹੀਂ ਆ ਉੱਥੇ ਮਿਲੀਟੈਂਸੀ, ਲੇਕਿਨ 55% ਜਿਹੜੀਆਂ ਜ਼ਿਆਦਤੀਆਂ ਨੇ ਉਹ ਪੁਲਿਸ ਕਰ ਰਹੀ ਹੈ, ਜਿਹਦੇ ਜ਼ਿੰਮੇ ਹੈ ਕਿ ਉਹਨੇ ਪ੍ਰੋਟੈਕਟ ਕਰਨੇ ਨੇ ਲੋਕਾਂ ਦੇ ਰਾਈਟ। ਸੋ ਇਹ ਪੰਜਾਬ ਪੁਲਿਸ ਔਰ ਮੈਂ ਅੱਜ ਦੇ ਆਪਣੇ ਵੀਕਲੀ ਕਾਲਮ ਦੇ ਵਿੱਚ ਲਿਖਿਆ ਕਿ ਬਾਦਲ ਗਰਦੀ ਦੇ ਦੌਰ 'ਚ ਦੋ ਗਰਦੀਆਂ ਜਿਹੜੀਆਂ ਨੇ ਉਹ ਬੜੀਆਂ ਪ੍ਰਫੁੱਲਤ ਹੋਈਆਂ, ਇੱਕ ਗੁੰਡਾਗਰਦੀ ਤੇ ਇੱਕ ਪੁਲਿਸ ਗਰਦੀ।
ਜੀ,
ਔਰ ਇਹ ਇਹਨਾਂ ਦੇ ਆਪਣੇ ਕਮਿਸ਼ਨ ਦਾ ਜਿਹੜਾ ਰਿਕਾਰਡ ਹੈ ਇਹ ਦੱਸਦਾ ਹੈ ਕਿ ਪੁਲਿਸ ਗਰਦੀ ਕੀ ਹੈ। ਔਰ ਫਾਈਨਲ ਇਸ਼ੂ, ਕਈ ਵਾਰੀ ਜਦੋਂ ਸਿੱਖ ਪਾਰਲੀਮੈਂਟ ਦੀ ਗੱਲ ਹੁੰਦੀ ਹੈ, ਵਰਲਡ ਸਿੱਖ ਪਾਰਲੀਮੈਂਟ ਦੀ, ਔਰ ਜਿਹੜੇ ਸਰਬੱਤ ਖਾਲਸਾ ਦੇ ਮਤੇ ਨੇ 13 ਮਤੇ, ਉਹਨਾਂ ਦੇ ਵਿੱਚ ਵੀ ਵਰਲਡ ਸਿੱਖ ਪਾਰਲੀਮੈਂਟ ਬਣਾਉਣ ਦੀ ਗੱਲ ਹੈ।
ਜੀ,
ਤੇ ਮੈਨੂੰ ਕਈ ਬੜੇ ਆਪਣੇ ਸੂਝਵਾਨ ਵੀਰਾਂ ਵੱਲੋਂ ਵੀ ਇਹ ਕਈ ਵਾਰੀ ਪੁੱਛਿਆ ਜਾਂਦਾ ਹੈ ਕਿ ਜੀ ਕਿਵੇਂ ਫੀਜ਼ੀਬਲ ਹੋਏਗਾ, ਕਿਵੇਂ ਵਾਇਬਲ ਹੋਏਗਾ, ਕਿੱਥੋਂ ਕੌਣ ਵੋਟਾਂ ਪਾਏਗਾ, ਕਿਵੇਂ ਹੋਏਗਾ। ਤੇ ਆ ਇੱਕ ਖਬਰ ਮੇਰੀਆਂ ਨਿਗਾਹ ਚੋਂ ਗੁਜ਼ਰੀ। ਹੁਣ ਬੇਸ਼ੱਕ ਦਲਾਈ ਲਾਮਾ ਜਿਹੜਾ ਇਨ ਐਗਜ਼ਾਈਲ ਹੈ, ਤਿੱਬਤ ਚੋਂ ਨਿਕਲਿਆ 1959 ਚ, ਹੁਣ ਧਰਮਸ਼ਾਲਾ ਉਸ ਦਾ ਹੈੱਡਕੁਆਟਰ ਹੈ ਮੈਕਲੋਡਗੰਜ। ਬਹੁਤ ਫੰਡਿੰਗ ਇੰਟਰਨੈਸ਼ਨਲ ਵੀ ਆਂਦੀ ਹੈ, ਬਹੁਤ ਹਜ਼ਾਰਾਂ ਤਿੱਬਤਨਸ ਨੂੰ ਜਿਹੜੀ ਹੈ ਉਹ ਰਿਫਿਊਜ ਦਿੱਤੀ ਹੈ, ਅਸਾਈਲਮ ਦਿੱਤੀ ਹੈ ਨਹਿਰੂ ਦੇ ਜ਼ਮਾਨੇ ਤੋਂ ਹੀ। ਪੂਰੀ ਉਹਨਾਂ ਨੇ ਆਪਣੀ ਗਵਰਨਮੈਂਟ ਬਣਾਈ ਹੋਈ ਹੈ ਉੱਥੇ। ਉਹਨਾਂ ਦਾ ਹੈੱਡ ਸਪਿਰਚੁਅਲ ਔਰ ਪੋਲੀਟੀਕਲ ਫੈਸਲਾ ਫਾਈਨਲ ਦਲਾਈ ਲਾਮੇ ਦਾ ਹੈ, ਪਰ ਉਹਨਾਂ ਨੇ ਤਿੱਬਤਨ ਲੋਕਾਂ ਦੀ ਜਿਹੜੀ ਪੋਲੀਟੀਕਲ ਐਸਪੀਰੇਸ਼ਨ ਜਾਂ ਉਹ ਮੰਗ ਹੈ, ਉਹ ਆਜ਼ਾਦੀ ਦੇ ਨਾਂ ਥੱਲੇ, ਹਾਲਾਂ ਵਿਦਇਨ ਚਾਈਨਾ ਉਹ ਕੋਈ ਇੰਡੀਪੈਂਡੈਂਟ ਸੋਵਰਨ ਨੇਸ਼ਨ ਨਹੀਂ ਮੰਗਦੇ, ਬਟ ਆਪਣੇ ਕਲਚਰ ਦੀ ਸੇਫਗਾਰਡ ਮੰਗਦੇ ਨੇ। ਉਹਦੇ ਲਈ ਉਹਨਾਂ ਨੇ ਇੱਕ ਗਵਰਨਮੈਂਟ ਇਨ ਐਗਜ਼ਾਈਲ ਬਣਾਈ ਹੋਈ ਹੈ, ਜਲਾਵਤਨ ਪਾਰਲੀਮੈਂਟ ਜਾਂ ਸਰਕਾਰ। ਹੁਣ ਉਹ ਬੜਾ ਛੋਟਾ ਜਿਹਾ ਨੰਬਰ ਹੈ ਔਰ ਇਹ ਖਬਰ ਹੈ, "Sangay leads in preliminary election to Sikyong." ਇਹ ਉਹਨਾਂ ਨੇ ਆਪਣੀ ਪਾਰਲੀਮੈਂਟ ਦਾ ਨਾਮ ਰੱਖਿਆ ਹੋਇਆ ਔਰ ਇਹ ਖਬਰ ਹੈ ਇੰਗਲਿਸ਼ ਟ੍ਰਿਬਿਊਨ ਦੀ। Lobsang Sangay has led the preliminary elections to the post of Sikyong, leader of Tibetans in exile. It was declared yesterday by the Election Commission of the Central Tibetan Administration. ਹੁਣ ਜਿਹੜੇ ਤਿੱਬਤਨ ਇਨ ਐਗਜ਼ਾਈਲ ਨੇ, ਉਹਨਾਂ ਨੇ ਵੀ ਆਪਣੀ ਇੱਕ ਫਾਰਮ, ਪਾਰਲੀਮੈਂਟ ਟਾਈਪ ਫਾਰਮ ਕੀਤੀ ਹੈ, ਜਿਹਦੇ ਹੈੱਡ ਨੂੰ ਇਹਨਾਂ ਦੀ ਆਪਣੀ ਜ਼ਬਾਨ 'ਚ ਪ੍ਰਾਈਮ ਮਿਨਿਸਟਰ ਟਾਈਪ ਕੋਈ ਵਰਡ ਹੋਏਗਾ, ਸਿੱਖ ਯੋਂਗ ਕਹਿੰਦੇ ਨੇ। ਔਰ ਉਸ ਦੇ ਲਈ ਇਹ ਜਿਹੜਾ ਕੈਂਡੀਡੇਟ ਹੈ ਲੋਬਸੈਂਗ ਸੰਗੇ, ਇਹ ਆਇਆ ਕਿ ਜੀ ਇਹਨੇ ਜਿਹੜੀ ਹੈ ਉਹ ਲੀਡ ਲਈ ਹੈ। ਫਿਰ ਅੱਗੇ ਡੀਟੇਲ ਹੈ। In the preliminary round, Sangay led by a margin of 19,776, said Chief Election Commissioner Sonam Choephel Shoshar. Voting for preliminary elections was held on October 18 at 60 polling booths set up across the world. ਹੁਣ ਜਿੱਥੇ ਵੀ ਤਿੱਬਤਨ ਕਮਿਊਨਿਟੀ ਇਨ ਐਗਜ਼ਾਈਲ ਹੈ, ਉੱਥੇ ਉਹਨਾਂ ਨੇ ਦੁਨੀਆ ਦੇ ਵਿੱਚ 60 ਆਪਣੇ ਪੋਲਿੰਗ ਬੂਥ ਲਾਏ ਸੀ। ਉਹਨਾਂ ਨੇ ਆਪਣਾ ਇੱਕ ਇਲੈਕਸ਼ਨ ਕਮਿਸ਼ਨਰ ਬਣਾਇਆ ਸੀ, ਸੋਨਮ ਚੈਪੋ ਦਾ ਨਾਂ ਹੈ, ਉਹਦੇ ਚ ਉਹਨਾਂ ਨੇ ਵੋਟਾਂ ਪਾਈਆਂ ਪਵਾਈਆਂ। Of the total 45,754 votes, Sangay polled 30,508 votes. ਹੁਣ ਟੋਟਲ ਜਿਹੜੀਆਂ ਵੋਟਾਂ, ਇਹਦਾ ਮਤਲਬ ਹੈ ਵੀ ਸਾਰੀ ਐਗਜ਼ਾਈਲ ਕਮਿਊਨਿਟੀ ਇਹਨਾਂ ਦੀ 50,000 ਤੋਂ ਘੱਟ ਹੈ ਨੰਬਰ, ਜਿਹੜੇ ਐਡਲਟ ਨੇ, ਜਿਹੜੇ ਵੋਟ ਪਾ ਸਕਦੇ ਨੇ। ਸੋ ਉਹਨਾਂ ਦੀ 45,754 ਵੋਟਾਂ ਚੋਂ ਇਹ ਸੰਗੇ ਨੂੰ 30,508 ਮਿਲੀਆਂ। His nearest rival, the present speaker of Tibetan Parliament in exile, Penpa Tsering polled just 10,374 votes. ਹੁਣ ਪਾਰਲੀਮੈਂਟ ਇਨ ਐਗਜ਼ਾਈਲ ਚ 50,000 ਵੋਟਾਂ ਦੇ ਨਾਲ ਉਹਨਾਂ ਨੇ ਆਪਣੀ ਪੂਰੀ ਹਕੂਮਤ, ਦੁਨੀਆ ਦੇ ਵਿੱਚ 50 ਪੋਲਿੰਗ ਬੂਥ ਔਰ ਪੂਰਾ ਤਿੱਬਤਨ ਜਿਹੜੇ ਉਹਨਾਂ ਦੀ ਆਪਣੀ ਨੁਮਾਇੰਦਗੀ, ਇੱਕ ਪੂਰਾ ਸਿਸਟਮ ਕਾਇਮ ਕੀਤਾ।
ਜੀ।
ਹੁਣ ਜੇ 50,000 ਐਡਲਟ ਤਿੱਬਤਨ ਆਪਣੀ government in exile, parliament in exile, ਆਪਣਾ ਹੈੱਡ ਚੁਣ ਸਕਦੇ ਨੇ, ਤੇ ਜੇ ਤੁਸੀਂ ਪੰਜਾਬ ਦੇ ਸਿੱਖਾਂ ਨੂੰ ਦੀ ਗੱਲ ਨਾ ਕਰੋ ਜਾਂ ਇੰਡੀਅਨ ਆਕੂਪਾਈਡ ਪੰਜਾਬ ਜਾਂ ਇੰਡੀਆ ਦੇ ਮੈਪ 'ਚ 4 ਮਿਲੀਅਨ ਸਿੱਖ ਤਾਂ ਬਾਹਰ ਹੈ ਇੰਡੀਆ ਤੋਂ।
ਜੀ।
4 ਮਿਲੀਅਨ 40 ਲੱਖ ਹੁੰਦਾ। ਜੇ 50,000 ਨਾਲ ਇਹਨਾਂ ਦੀ ਪਾਰਲੀਮੈਂਟ ਹੋ ਸਕਦੀ ਹੈ ਜਿਹੜੀ ਕਿ ਫੈਸਲਾ ਲੈਂਦੀ ਹੈ ਕਿ ਵੀ ਉਹਨਾਂ ਨੇ ਕੀ ਕਰਨਾ ਹੈ, ਤੇ ਅਸੀਂ 40 ਲੱਖ ਸਿੱਖ ਜਿਹੜੇ ਹੈ, ਅਸੀਂ ਆਪਣੇ VOTING system ਰਾਹੀਂ ਆਪਣੇ ਇੱਕ ਪੂਰੀ ਸਿੱਖ ਪਾਰਲੀਮੈਂਟ, ਜਿਸ ਨੂੰ ਹੁਣ ਅਕਾਲ ਤਖਤ ਦੇ ਉਹ ਸਾਰੇ ਸਰਬੱਤ ਖਾਲਸਾ ਦੇ ਜਿਹੜਾ ਉਸ ਦੇ ਥੱਲੇ ਲੈ ਲਿਆ ਗਿਆ ਹੈ, ਕਿ ਇਹ ਵਿਜ਼ੀਬਲ ਜਿਹੜਾ ਇਹ ਵਾਇਬਲ ਨਹੀਂ ਹੈ?
ਜੀ ਜੀ ਬਿਲਕੁਲ।
ਸੋ ਮੈਂ ਜਸਟ ਸਵਾਲੀਆ ਨਿਸ਼ਾਨ ਲਾ ਕੇ ਇਹ ਛੱਡਦਾ ਕਿ ਸਿਸਟਮ ਬਣਾਏ ਜਾਂਦੇ ਨੇ, ਵਿਲ ਹੋਣੀ ਚਾਹੀਦੀ ਹੈ। ਔਰ ਜੇ ਸਾਨੂੰ ਇਹ ਲੱਗਦਾ ਹੈ ਕਿ ਬਈ ਅਸੀਂ ਬਾਹਰ ਬੈਠੇ ਸਿੱਖ ਜਿਹੜੇ ਹੈ ਉਹ ਇਹਦੇ ਸਮਰੱਥ ਨਹੀਂ ਹੈ, ਤੇ ਫਿਰ ਸਾਨੂੰ ਇਹ ਤਿਬਤਨਸ ਤੋਂ ਲੀਡ ਲੈਣੀ ਚਾਹੀਦੀ ਹੈ। ਹਾਲਾਂਕਿ ਕੋਈ ਅਸੀਂ ਦਲਾਈ ਲਾਮੇ ਦੇ ਐਡਮਾਇਰਰ ਨਹੀਂ ਹੈ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਉਹ ਸਾਰੀ ਆਪਰੇਸ਼ਨ ਹੁੰਦਾ ਹੈ ਔਰ ਕਈ ਚੀਜ਼ਾਂ ਨੇ ਕਮਜ਼ੋਰ ਹੈ, ਪਹਿਲਾਂ ਕਹਿ ਦਿੱਤਾ ਹੈ, ਹੁਣ ਉਹਨੇ ਕਿਹਾ ਕਿ ਜੀ ਭਾਰਤ 'ਚ ਸਾਰੇ ਇੰਟੋਲਰੈਂਟ ਨਹੀਂ ਹੈਗੇ। ਨਹੀਂ, ਹੁਣ ਜਦੋਂ ਚੱਲ ਰਹੀ ਹੈ ਡਿਬੇਟ ਕਿ ਜੀ ਇੰਟੋਲਰੈਂਸ, ਮਤਲਬ ਇਹ ਕਹਿਣਾ ਬੀਜੇਪੀ ਦੀ ਮਦਦ ਕਰਨਾ ਹੈ, ਉਸ ਤੋਂ ਪਹਿਲਾਂ ਵੀ ਕੁਝ ਕਹਿ ਕੇ ਆਇਆ ਹੈ। ਔਰ ਜਦੋਂ ਜੂਨ 84 ਦਾ ਹਮਲਾ ਹੋਇਆ ਅਕਾਲ ਤਖਤ ਸਾਹਿਬ ਤੇ, ਸਿੱਖਾਂ ਦੀ ਨਸਲਕੁਸ਼ੀ ਹੋਈ, ਹੋਰ ਹਾਰੀ ਸਾਰੀ ਗੱਲ ਤੇ ਨੋਬਲ ਪ੍ਰਾਈਜ਼ ਮਿਲਿਆ ਹੋਇਆ ਦਲਾਈ ਲਾਮੇ ਨੂੰ ਪੀਸ ਦੇ ਲਈ, ਬਿਆਨਬਾਜ਼ੀ ਕੀਤੀ ਹੁੰਦੀ ਹੈ, ਇੱਕ ਵੀ ਕੋਈ ਬਿਆਨ ਨਹੀਂ ਹੈ।
ਜੀ।
ਹਾਲਾਂਕਿ ਅੰਮ੍ਰਿਤਸਰ ਜਦੋਂ 1969 ਚ ਗੁਰੂ ਨਾਨਕ ਸਾਹਿਬ ਦਾ 500 ਸਾਲਾ ਪ੍ਰਕਾਸ਼ ਦਿਵਸ ਮਨਾਇਆ ਗਿਆ ਸੀ, ਤੇ ਜਿਹੜੇ ਪੰਜ ਵੱਡੇ ਧਰਮਾਂ ਦੇ ਨੁਮਾਇੰਦਿਆਂ ਨੇ ਉੱਥੇ ਪਾਰਟਿਸਪੇਸ਼ਨ ਕੀਤੀ, ਉਹਨਾਂ ਦੀ ਦਲਾਈ ਲਾਮਾ ਵੀ ਸੀ।
ਜੀ।
ਔਰ ਹਮੇਸ਼ਾ ਸਿੱਖ ਜਿਹੜੇ ਨੇ ਉਹ ਉਹਨੂੰ ਆਨਰ ਵੀ ਕਰਦੇ ਰਹੇ ਨੇ ਜਿੱਥੇ ਵੀ ਕਿਤੇ ਹੋਇਆ। ਸੋ ਕੁੱਲ ਮਿਲਾ ਕੇ ਉਹ ਧਰਮਸ਼ਾਲਾ ਤੋਂ ਸਾਰਾ ਜਿਹੜਾ ਉਹ 125 ਮੀਲ ਦੂਰ ਬੈਠਾ ਹੋਇਆ, ਅੰਮ੍ਰਿਤਸਰ ਤੋਂ ਧਰਮਸ਼ਾਲਾ ਦਾ ਇੰਨਾ ਕੁ ਡਿਸਟੈਂਸ ਹੈ, ਤੇ ਜੇ ਉੱਥੇ ਬੈਠਿਆਂ ਨੂੰ ਨਜ਼ਰ ਨਹੀਂ ਆਇਆ ਕਿ ਵੀ ਕੀ ਹੋਇਆ, ਤੇ ਹੁਣ ਇੰਨਾ ਕੁਝ ਹੋ ਰਿਹਾ ਇੰਡੀਆ, ਉਹ ਕਹਿ ਰਹੇ ਜੀ ਨਹੀਂ ਨਹੀਂ ਨਹੀਂ, ਸਾਰੇ ਨਹੀਂ ਇੰਟੋਲਰੈਂਟ ਹੈਗੇ, ਸਾਰੇ ਨਹੀਂ ਹੁੰਦੇ ਹੁੰਦੇ, ਥੋੜੇ ਜਿਹੇ ਹੀ ਹੁੰਦੇ ਨੇ। ਪਰ ਇਹਦੇ ਲਈ ਕਰੇਜ ਚਾਹੀਦਾ ਇਹ ਕਹਿਣ ਦਾ ਕਿ ਕਿਸ ਸੁਸਾਇਟੀ 'ਚ ਕੀ ਹੋ ਰਿਹਾ।
ਜੀ।
ਪਰ ਮੈਂ ਗੱਲ ਸਿਸਟਮ ਦੀ ਕੀਤੀ ਹੈ ਕਿ ਲੈਸ ਦੈਨ 50,000 ਤਿੱਬਤਨ ਜਿਹੜੇ ਨੇ, ਉਹਨਾਂ ਦੇ ਵੀ ਆਪਣੀ ਪਾਰਲੀਮੈਂਟ ਇਨ ਐਗਜ਼ਾਈਲ ਹੈ, ਉਹਨਾਂ ਦਾ ਆਪਣਾ ਇੱਕ ਸਿਸਟਮ ਹੈ, 50 ਪੋਲਿੰਗ ਬੂਥਸ ਦੇ ਨਾਲ ਉਹ ਆਪਣੇ ਸਿਸਟਮ ਨੂੰ ਚਲਾਉਂਦੇ ਨੇ, ਤੇ ਸਾਡਾ ਵੀ ਡੂਏਬਲ ਹੈ।
ਜੀ। ਜੀ ਜੀ ਬਿਲਕੁਲ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਮੁੱਦੇ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ।